ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਦੇ ਆ ਦੂਜੀ ਚਪੇੜ ਨਹੀਂ ਉਹਨੂੰ ਮਾਰੀ ਆ ਡਾਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਜਿੱਥੇ ਨਿਹ앙 ਸਿੰਘ ਫੌਜ ਦਾ ਪਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਟ ਵਾਲੇ ਬੰਦੇ ਨੂੰ ਆਪਾਂ ਡੱਕਾਂਗੇ ਡਕਾਂਗੇ ਭਾਵੇਂ ਸ਼ਾਨ ਸ਼ਾਹ ਜੀ ਹੋਣੀਗਾ ਬਟਾਲਾ ਦੇ ਡੇਰਾ ਰੋਡ ਫਲਾਈ ਓਵਰ ਦੇ ਥੱਲੇ ਪਰਿਵਾਸੀ ਲਗਾ ਰਿਹਾ ਸੀ ਬੀੜੀ ਦੇ ਸੁੱਟੇ ਉੱਥੇ ਖੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਪਰਿਵਾਸੀ ਨੂੰ ਮਾਰਿਆ ਧੱਕਾ ਤਾਂ ਮਹਾਲ ਹੋ ਗਿਆ ਗਰਮ ਨਿਹੰਗ ਸਿੰਘ ਤੇ ਪਰਿਵਾਸੀ ਦੇ ਝਗੜੇ ਨੂੰ ਖਤਮ ਕਰਵਾਉਣ ਆਏ ਨੌਜਵਾਨ ਨੂੰ ਇਸ ਕਦਰ ਮਹਿੰਗਾ ਪੈ ਗਿਆ ਕਿ ਨਿਹੰਗ ਸਿੰਘਾਂ ਨੇ ਨੌਜਵਾਨ ਦਾ ਕੁੱਟਾਪਾ ਚੜ ਦਿੱਤਾ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਅਸਲ ਦੇ ਵਿੱਚ ਮਾਮਲਾ ਪੂਰਾ ਕੀ ਸੀ ਉਹ ਵੀ ਤੁਹਾਨੂੰ ਦੱਸਾਂਗੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ ਬਾਬਾ ਜੀ ਬੇਨਤੀ ਇਹਦਾ ਕੋਈ ਗੱਲ ਹੀ ਸੁਣੀ ਗਰੀਏ ਚਲੋ ਗਾਹ ਗੱਲ ਨਹੀਂ ਹੁੰਦੀ ਜਾਣ ਤੋਂ ਕਿਸੇ ਨੂੰ ਪਤਾ ਕੀ ਹੈ ਗੁੱਸਾ ਤੈਨੂੰ ਪਤਾ ਦੋੜ ਸਵਾ ਦੀ ਮਾੜਾ ਹੁੰਦਾ ਵਾ ਉਹ ਸੋਹਣਾ ਬੋਲ ਮਰੀ ਸੋਹਣਾ ਬੋਲ ਤਾਂ ਬਾਬਾ ਜੀ ਕੋਈ ਗੱਲ ਹੀ ਆਰਾਮ ਨਾਲ ਕਰ ਲੈ ਲੋ ਚਲ ਛੱਡਿਆ ਬਾਬਾ ਜੀ ਹੋਇਓ ਜੰਮੇ ਬਦਮਾਸ਼ ਕਿੰਨੂ ਕੀਤਾ ਪੁਲਿਸ ਨੂੰ ਦਿੱਤਾ ਫੋਨ ਅਜੇ ਫੋਨ ਨਾ ਹੋਵੇ ਮੇਰੀ ਗੱਲ ਫੋਨ ਨਹੀਂ ਉੱਤਰਾ ਫੋਨ ਕੱਢਿਆ ਫਿਰ ਨਹੀਂ ਬਣਾਉਂਦੇ ਮੇਰੀ ਸੁਣ ਲੈ ਗੱਲ ਭਾਊ ਤੇ ਤੇਰੇ ਮੂੰਹ ਚੋਪਰ ਮੈਂ ਤੂ ਤੂੰ ਮਾਰ ਦੇਗਾ ਕਿ ਲੈ ਆਂਦੇ ਨਾ ਭਰਾ ਨੂੰ ਸਾਰੇ ਨੂੰ ਬਾਹਰ ਫਰੇ ਦੇ ਨੂੰ ਲੈ ਲੈ ਨਾ ਬਾਬਾ ਇਹ ਕੋਈ ਗੱਲ ਨਹੀਂ ਕਰਦਾ ਬਾਬਾ ਇਹ ਕੋਈ ਗੱਲ ਨਹੀਂ ਬੈੱਡ ਤੇ ਜ਼ਖਮੀ ਪਿਆ ਇਹ ਉਹੀ ਰੋਜਵਾਨ ਜੋ ਨਿਹੰਗ ਸਿੰਘਾਂ ਦੀ ਲੜਾਈ ਦੇ ਵਿੱਚ ਜਾ ਕੇ ਲੜਾਈ ਖਤਮ ਕਰਵਾਈ ਸੀ ਜਾਣਕਾਰੀ ਦੇ ਅਨੁਸਾਰ ਜਦੋਂ ਫਲਾਈਓਵਰ ਦੇ ਥੱਲੇ ਨਿਹੰਗ ਸਿੰਘ ਪਿਛਲੇ 25 ਦਿਨਾਂ ਤੋਂ ਆਪਣਾ ਅੱਡਾ ਲਗਾ ਕੇ ਸਰਦਾਈ ਵੇਚਣ ਦਾ ਕੰਮ ਕਰ ਰਹੇ ਸੀ ਉੱਥੇ ਪੰਜ ਕਦਮਾਂ ਦੀ ਦੂਰੀ ਤੇ ਇੱਕ ਅੰਡੇ ਵੇਚਣ ਵਾਲੇ ਦਾ ਠੇਲਾ ਲੱਗਿਆ ਹੋਇਆ ਸੀ ਠੇਲਾ ਪਿਛਲੇ 20 ਸਾਲਾਂ ਤੋਂ ਉੱਥੇ ਲੱਗਿਆ ਹੋਇਆ ਪਰ ਠੇਲੇ ਦੇ ਕੋਲ ਆ ਕੇ ਇੱਕ ਪਰਿਵਾਸੀ ਬੀੜੀ ਪੀਣ ਲੱਗਿਆ ਤਾਂ ਇਸ ਗੱਲ ਦੇ ਉੱਤੇ ਸਿੰਘਾਂ ਨੇ ਉਸ ਨੂੰ ਰੋਕਿਆ ਜਿਸ ਤੋਂ ਬਾਅਦ ਟਕਰਾਰ ਹੁੰਦੀ ਹੈ ਤਾਂ 82 ਮਜ਼ਦੂਰ ਹੱਥ ਜੋੜ ਕੇ ਖੜਾ ਛੜਵਾ ਲੈਂਦਾ ਪਰ ਉੱਥੇ ਹੀ ਨੀਰਜ ਵਰਮਨ ਨੇ ਨਿਹੰਗ ਸਿੰਘ ਨੂੰ ਕਿਹਾ ਕਿ ਤੁਸੀਂ ਐਵੇਂ ਕਿਸੇ ਨੂੰ ਕਿਵੇਂ ਧਮਕਾ ਸਕਦੇ ਹੋ ਬਸ ਇਸ ਗੱਲ ਤੇ ਤਕਰਾਰ ਵਾਜੀ ਹੋ ਗਈ ਤਾਂ ਨਿਹੰਗ ਸਿੰਘ ਨੇ ਉਸ ਦੇ ਸਿਰ ਤੇ वार ਕਰ ਦਿੱਤਾ ਜਿਸ ਦਰਨ ਉਹ ਜ਼ਖਮੀ ਹੋ ਗਿਆ ਮੇਰਾ ਨਾਮ ਹੈ ਜੀ ਨੀਰੇਜ ਵਰਮਾ ਮੁੰਨ ਵਰਕੇ ਨਾਮ ਹੈਗਾ ਤੇ ਡਰੈਸਰ ਹੈਗਾ ਉਹ ਕੋ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ ਕਿ ਗਿਆ ਵੀ ਮੈਂ ਇਕੱਲਾ ਸੀ ਪੈਦਲ ਇਕੱਲੇ ਵਾਪਸ ਪੈਦਲ ਆ ਰਿਹਾ ਸੀ ਉੱਥੋਂ ਮੈਂ ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਇਹਨਾਂ ਨੇ ਨਿੰਗਾ ਨੇ ਜਿਹੜਾ ਉੱਥੇ ਹੀ ਲਗਾਇਆ ਆਪਣਾ ਅੱਡਾ ਉਹ ਪੱਕਾ ਹੋ ਗਿਆ ਤਾਂ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੀ ਚੰਦੀ ਹੁੰਦੀ ਸਮਾਨ ਆਪਣਾ ਸਾਰਾ ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਤਾਂ ਮੇਰੇ ਖਿਆਲ ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ ਜਿਆਦਾ ਸਮਾਂ ਹੋ ਗਿਆ ਆਏਗਾ ਤੇ ਉੱਥੋਂ ਮੈਂ ਜਿੱਦਾਂ ਕ੍ਰੋਸ ਕੀਤਾ ਗਿਆ ਆ ਕੇ ਲੈਣਾ ਤਾਂ ਜਸਟ ਥੋੜਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਆਂਡਿਆਂ ਵਾਲਿਆਂ ਦਾ ਮੈਂ ਪਿਓਰ ਵੈਸ਼ਨੂ ਹੈਗਾ ਮੈਂ ਕੋਈ ਵੀ ਮਾਸ ਮਦਰਾ ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ ਨਾ ਹੀ ਮੈਂ ਸਪੋਰਟ ਕਰਦਾ ਠੀਕ ਹੈ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗੇ ਦੇ ਵਿੱਚ ਦੋ ਨਿਹੰਗਾ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮਹੋਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾਂ ਮਾਰੀਆਂ ਚਪੇੜਾਂ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਤੈਨੂੰ ਨਹੀਂ ਪਤਾ ਹੈਗਾ ਉਹ ਖੋਖੇ ਦੇ ਖੜਾ ਸੀ ਹਾਲਾ ਕਿ ਉਹ ਅੰਡੇ ਨਾਲ ਖੋਕਾ ਸੀ ਉਹ ਅੰਡੇ ਵੇਚਣ ਦਾ ਉਹ ਆਪਣੀ ਸਿਕਰਟ ਬੀੜੀ ਲਗਾਉਣ ਦੇ ਉਹਨੂੰ ਕਹਿੰਦਾ ਉਹ ਕਹਿੰਦਾ ਉਹ ਅਗੋ ਕਹਿੰਦੇ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹਨੂੰ ਕਹਿੰਦੇ ਪੀ ਇਥੇ ਕਰਨ ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਇਥੇ ਅੱਡਾ ਨਹੀਂ ਲੱਗਣ ਦੇਣਾਗਾ ਮੈਂ ਬਿਲਕੁਲ ਉਹ ਲੱਗ ਗਿਆ ਆ ਗਿਆ ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਦੇ ਦੀਗੀ ਹੈ ਤੇ ਮੈਂ ਕਿਹਾ ਜੀ ਬਾਬਾ ਜੀ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਇਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਇਥੇ ਸਿਕਟਾ ਬੀੜੀਆਂ ਪਿਆਣ ਰਿਹਾ ਉਹਨੂੰ ਪਤਾ ਨਹੀਂ ਹੈਗਾ ਮੈਂ ਕਿਹਾ ਇਹ ਕਿ ਕਹਿੰਦਾ ਇਹਨੂੰ 20 ਸਾਲ ਹੋ ਗਏ ਮੈਂ ਕਹਿੰਦਾ ਬਾਬਾ ਜੀ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲਗਾਏ ਕਹਿੰਦਾ ਮੈਨੂੰ ਤੁਹਾਨੂੰ 15 ਦਿਨ ਹੋ ਗਏ ਮੈਂ ਕਹਿੰਦਾ ਬਾਬਾ ਜੀ ਉਹ 20 ਸਾਲ ਤੋਂ ਤੇ ਅੱਡਾ ਲਗਾਉਣ ਰਿਹਾ ਤੁਸੀਂ 15 ਦਿਨ ਹੋਏ ਨੇ ਤੁਸੀਂ ਉਹਨੂੰ ਕਹਿੰਦੇ ਤੇਰਾ ਅੱਡਾ ਝੁਕਾ ਦਾਂਗੇ ਮੈਂ ਕਹਿੰਦਾ ਇਹ ਗੱਲ ਗਲਤ ਹੈਗੀ ਐ ਇੰਨੀ ਗੱਲ ਕਹਿਣ ਦੀ ਗੱਲ ਹੋਈ ਐ ਬਸ ਉਹਨੂੰ ਉਤਾਦ ਦਿੱਤਾ ਜੜ ਗਿਆ ਉਹਨੂੰ ਗੁੱਸਾ ਜੜ ਗਿਆ ਕਿਨੇ ਮੈਨੂੰ ਗਲਤ ਕਹਿਆ ਕਿਦਾਂ ਦਿੱਤਾ ਫਿਰ ਉਸ ਤੋਂ ਬਾਅਦ ਇਹ ਕਿ ਤਨ ਮੈਂ ਦੱਸਣਾ ਪੰਜਾਬੀ ਦੇ ਵਿੱਚ ਉਹ ਸਮਝਦਾ ਕਿ ਮੈਂ ਭਈਆ ਮੂਹਿਆ ਹੈਗਾ ਕਿ ਤੋਂ ਬਾਹਰੋਂ ਆਇਆ ਲਾਗੇ ਤੇ ਸ਼ਾਇਦ ਕਿ ਅੱਦਾਂ ਮੈਂ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੰਜਾਬ ਸਾਡੇ ਪੰਜਾਬ ਦੇ ਇਸ ਵੇਲੇ ਫਸਲਾਂ ਫਸਲਾਂ ਲੱਗਣੀਆਂ ਨੇ ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ ਮਤਲਬ ਸਮਝਾਉਣਾ ਪੰਜਾਬੀ ਵਿੱਚ ਮੈਂ ਕਹੋਣਾ ਕੀ ਮੈਂ ਕਹਾਂ ਮੈਂ ਵੀ ਪੰਜਾਬੀ ਹੀ ਹਾਂ ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾ ਦੱਸੋ ਕੀ ਗੱਲ ਕੀ ਗੱਲ ਕਰਨੀ ਦੱਸੋ ਗੱਲ ਕਰਨੀ ਮੈਂ ਕਰਨਾ ਗੱਲ ਤੂੰ ਰੁਕ ਜਾ ਜਰਾ ਮਗਰੋਂ ਆ ਕੇ ਬਟਚਾ ਨਾਲ ਫੜ ਕੇ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ ਮੈਂ ਆਪਣੇ ਬਚਾਵ ਲਈ ਉਹਨਾਂ ਨੂੰ ਰੋਕਿਆ ਰੋਕੇ ਮੈਂ ਫੜ ਲਿਆ ਤੇ ਫੇ ਇਹ ਮੈਂ ਕੋਈ ਛੁੜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਮੈਂ ਕੋਈ ਛੁੜਾ ਨਹੀਂ ਪਾਏ ਇੱਕਲੇ ਨੇ ਬੜਾ ਜੋਲ ਹੈ ਛੁੜਾ ਨਹੀਂ ਪਾਏ ਮੇਰੇ ਕੋਲ ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਇੱਕ ਮਤਲਬ ਸੰਭਾਲਿਆ ਨਹੀਂ ਜਾਣ ਰਿਹਾ ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਉਹ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾ ਹੈਗਾ ਮੈਂ ਹਮਲਾਇਨਾ ਜੋਰ ਦੀ ਕੀਤਾ ਮੈਂ ਸੜ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਵਾ ਕੀ ਕੀਤਾ ਮੈਨੂੰ ਹੋਸ਼ ਹੀ ਨਹੀਂ ਰਹੀ ਜਦੋਂ ਮੈਨੂੰ ਹੋਸ਼ ਆਈਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਛ ਸੈਕਿੰਡ ਵਾਸਤੇ ਮੇਰੇ ਆਥੀ ਮੱਥੇ ਤੇ ਲੱਗੀਆਂ ਜੀ ਆਥੇ ਮੋਢੇ ਦੇ ਲੱਗੀਆਂ ਨੇ ਸੱਟਾਂ ਕਿਉਂਕਿ ਇਹਨਾਂ ਨੇ ਵਰਸਾਈ ਗਏ ਨੇ ਵਰਸਾਈ ਗਏ ਨੇ ਆਪਣਾ ਬਚਾਅ ਕੀਤਾ ਮੇਰੇ ਆ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ ਹੱਥਾਂ ਤੇ ਲੱਗੀਆਂ ਐ ਅੱਸੀ ਬੋਡੀ ਤੇ ਉੱਪਰ ਸਾਰੀ ਹਾਂਜੀ ਉਸੇ ਲਈ ਮੈਂ ਕਰ ਦਿੱਤੀ ਜੀ ਔਰ ਜਦੋਂ ਉੱਥੋਂ ਮੈਂ ਆਪਣਾ ਥੋੜਾ ਮੈਂ ਦੇਖਿਆ ਕਿ ਮੇਰੇ ਬਹੁਤ ਲੋਕ ਵਗਣ ਨੇ ਉੱਥੇ ਜਿਹੜੇ ਰਾਹ ਗੇ ਨੰਗਣ ਦੇ ਉੱਥੇ ਲੇਡੀਜ਼ ਵੀ ਕੁਛ ਹੈਗੀਆਂ ਹੀ ਕਹਿੰਦੇ ਉਹਨੂੰ ਬਚਾਓ ਲੇਡੀਜ਼ ਇੱਕ ਮੈਂ ਦੇਖਿਆ ਉਹ ਗੈਂਡੀ ਨੂੰ ਬਚਾਓ ਵਿਚਾਰਾ ਫੋਨ ਵੱਗਣ ਡਿਆ ਸੀ ਕੋਈ ਮਦਦ ਕਰੋ ਕੋਈ ਮਦਦ ਕਰਨ ਵਾਸੇ ਨਹੀਂ ਆਇਆ ਦੇਖੋ ਇੰਨੇ ਉਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉਥੇ ਦੁਕਾਨਾਂ ਖੋਲ ਕੇ ਬੈਠੇ ਐਨੇ ਲੋਕ ਭੀੜੇ ਗਏ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੇ ਉੱਥੇ ਇਸ ਸਾਰੀ ਕਟੜਾ ਤੇ ਨਿਹੰਗ ਸਿੰਘਾਂ ਨਾਲ ਗੱਲ ਕੀਤੀ ਤਾਂ ਉਸ ਨੇ ਕੀ ਕਿਹਾ ਤੁਸੀਂ ਖੁਦ ਹੀ ਸੁਣ ਲਓ ਜੋ ਕਿ ਇਹ ਸਾਡਾ ਪੜਾਵਾ ਜੀ ਜੀ ਇੱਥੇ ਸਾਡਾ ਸ਼ਰਧਾਈਆਂ ਦਾ ਪਹਿਰਾ ਵੀ ਨਾਲ ਚੱਲਦਾ ਜੀ ਜੀ ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆਣਾ ਭੋਲ ਦੇ ਥਲੜੀ ਜਿੰਨੀ ਮਾਰਕੀਟ ਆ ਸਾਰੇ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਵੀ ਭਾਈ ਦੀੜੀ ਸਿਗਟ ਦਾ ਇੱਥੇ ਸਾਡੇ ਲਾਗੇ ਕਿਸੇ ਨੇ ਸੇਮਨ ਨਹੀਂ ਕਰਨਾ ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਆ ਦੇ ਵਿੱਚ ਹੀ ਇਹਨਾਂ ਇਹ ਵੀ ਸੁਝਾਵਾ ਵੀ ਇੱਥੇ ਬਾਥਰੂਮ ਨਹੀਂ ਕਰਨਾ ਗੰਦਗੀ ਨਹੀਂ ਫਲਾਉਣੀ ਇੱਥੇ ਊੜਾ ਸੁਟਣਾ ਦੂਰ ਜਾਣਾ ਇਹ ਸਾਡਾ ਬਜਨ ਮੰਨ ਕੇ ਹੁਣ ਸਾਨੂੰ ਦੱਸ ਦੇਣ ਹੋ ਗਿਆ ਵੀ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾਗੇ ਕਿਸੇ ਨੇ ਬੀੜੀ ਤਮਾਕੂ ਨਹੀਂ ਲਾਉਣਾ ਤੇ ਇਹ ਵੀਰ ਸਾਡੇ ਲਾਗੇ ਆਂਦੇ ਵਿੱਚ ਣੜਿਆ ਇਹਨੂੰ ਵੀ ਅਲਰਟ ਕੀਤਾ ਵਾ ਵੀ ਪਈ ਆਪਣੇ ਕਾਮਤੋਂ ਆਵਾਜ਼ ਆਇਆ ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ ਜੇ ਕੀਤਾ ਤੇ ਫੇਰ ਪਾਈ ਆਪਾਂ ਤੈਨੂੰ ਵੀ ਮਤਲਬ ਪਹਿਲੇ ਤੇ ਪੰਜਾਬੀ ਨਾਲ ਸੁਧਾਰ ਹੁੰਦੇ ਆ ਤੇ ਫੇਰ ਤੁਨੂੰ ਨਿਹੰਗ ਸਿੰਘ ਫੌਜਾਂ ਵਾਂਗੂ ਸੁਧਾਰਾਂਗੇ ਇਹ ਹੁਣ ਆਂਡੇ ਵੇਚਣ ਡਿਆ ਵਾ ਇਥੇ ਇੱਕ ਭਈਆ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਭਾਈ ਇੱਥੇ ਬੀੜੀ ਨਹੀਂ ਪੀਣਾ ਤੇ ਬੀੜੀ ਪੀਣਾ ਮਨਾ ਉਹ ਬੀੜੀ ਸੁੱਟ ਕੇ ਤੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆਈਆਂ ਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰੂਗੀ ਇਹ ਪਿਜਾ ਰਾਗੀਰੇ ਥੋੜੀ ਨੰਗਦਾ ਜਾਣ ਰਿਆ ਇਹ ਮੈਨੂੰ ਹੋਜੀਣਾ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਹੋ ਇੱਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਦੇ ਆਲੇ ਨੂੰ ਕਿੰਨਾ ਚਿਰ ਹੋਇਆ ਇੱਥੇ ਮੈਂ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਤੋਂ ਆਪਾਂ ਡੱਕਣਾ ਡੱਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬੀੜੀ ਪੀਣ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਥੇ ਨਿਹਾਨ ਸਿੰਘ ਫੌਜ ਦਾ ਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਹਤ ਵਾਲੇ ਬੰਦੇ ਨੂੰ ਆਪਾਂ ਡੱਕਾਂਗੇ ਡੱਕਾਂਗੇ ਭਾਵੇਂ ਸ਼ਾਨ ਸ਼ਾਹ ਕਿਉਣੀਗਾ ਇੰਨੀ ਗੱਲ ਕਰਦਿਆਂ ਕਰਦਿਆਂ ਇੱਥੇ ਸਾਡੀ ਤੂੰ ਤੂੰ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਨੇ ਆ ਇੱਕੋ ਹੀ ਚਪੇੜ ਇੱਕ ਚਪੇੜ ਮਾਰੀ ਆ ਦੋ ਲੋੜਨੀਆਂ ਖਾਂਦਾ ਥੰਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਅੰਦਰ ਵੜ ਗਿਆ ਵਾ ਆ ਸਾਹਮਣੇ ਜਲੇਬੀਆਂ ਵਾਲਾ ਖੋਖਾ ਜੀ ਦੂਜੀ ਚਪੇੜ ਨਹੀਂ ਉਹਨੂੰ ਮਾਰੀ ਆ ਆ ਡਾਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਚੇਰੀ ਦੀ ਤੇ ਦੌੜ ਗਿਆ ਵਾ ਆਹ ਵਾਕਿਆ ਆ ਜੇ ਹੋਰੀ ਨੂੰ ਮਾਦੇ ਨੂੰ ਕੁਛ ਨਹੀਂ ਜਿਆ ਖੌਜਾਂ ਉਹ ਤੇ ਜੀ ਆਰ ਪੀ ਪੁਲਿਸ ਪਰਮਜੀਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ આરોપીਾਂ ਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਵੇਗੀ ਉਹ ਸਾਰੇ ਇਦਾਂ ਹੀ ਵੀ ਰਾਤ ਨੂੰ ਇਹ ਕਿਤੇ ਆਪਣੇ ਉਧਰੋਂ ਆਉਣ ਦੇ ਬਾਲ ਕਟਿੰਗ ਕਰਕੇ ਨਿਜ ਪਰਮਾ ਹਣੀ ਉਥੇ ਨਿਹੰਗ ਹੀ ਕਿ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੁੰਤੁ ਮਾਮਾ ਹੋ ਗਿਆ ਆਪਸੇ ਵਿੱਚ ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋ ਜਾਣਾ ਦੋਵਾਂ ਦੀ ਨਿਹੰਗ ਦੀ ਤੇ ਇਹਨਾਂ ਦੀ ਉਹਨੇ ਹਗਦੇ ਉਹ ਦੋ ਜਾਨੇ ਜਿਵੇਂ ਪਿਓ ਪੁੱਤ ਸੀ ਗਏ ਇਹਨਾਂ ਦੇ ਨਾ 60 ਸਟ ਲਾਤੀ ਤੇ ਰਾਤ ਰਾਤ ਨੂੰ ਦਾਖਲ ਕਰਾਤਾ ਹੈ ਹਸਪੀਟਲ ਤੇ ਇਹ ਹਸਪੀਟਲ ਦੇ ਵਿੱਚ ਆਪਾਂ ਰਾਤੀ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲ ਸਾਡੇ ਕੋ ਆ ਗਈ ਆ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਅਸਰ ਕਰਨ ਵਾਸਤੇ ਤੇ ਡਾਕਟਰ ਸਾਹਿਬ ਨੇ ਫਿਟ ਲਿਖਤਾ ਉਹਨਾਂ ਦੇ ਫਿਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਅਸਰ ਕਰਕੇ ਤੇ ਕਦਮਾਂ ਦਰਜ ਕਰਨ ਲੱਗੇ ਆ ਝੰਗ ਦੇ ਪਰ ਖਿਲਾਫ ਜੋ ਵੀ ਜੋ ਵੀ ਬਿਆਨ ਦੇ ਉੱਤੇ ਜੋ ਵੀ ਕਾਰਵਾਈ ਹੋਗੀ ਆਪਾਂ ਕਰਨ ਲੱਗੇ ਆ ਜੇ ਉਹ ਜਿਹੜੀ ਸੱਟਾਂ ਜਿਹਦੀਆਂ ਨੇ ਕਲੀਅਰ ਕਰਕੇ ਡਾਕਟਰ ਦੱਸਣਗੇ ਉਹਦੇ ਮੁਤਾਬਿਕ ਕਾਰ ਨਵੇਂ ਕਾਨੂੰਨ ਦੇ ਅਧੀਨ ਕਾਰਵਾਈ ਹੋਗੀ ਖੈਰ ਪੁਲਿਸ ਵੱਲੋਂ ਕਾਰਵਾਈ ਕਰਨ ਦਾ ਭਰੋਸਾ ਤਾਂ ਦੇ ਦਿੱਤਾ ਪਰ ਹੁਣ ਇਹੇ ਦੇਖਣਾ ਹੋਵੇਗਾ ਕਿ ਆਖਰ ਇਸ ਮਾਮਲੇ ਦੇ ਵਿੱਚ ਕਾਰਵਾਈ ਕੀ ਕੀਤੀ ਜਾਵੇਗੀ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ